ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬੜੇ ਹੀ ਵੱਖਰੇ ਵੱਖਰੇ ਤਰ੍ਹਾਂ ਦੀਆਂ ਲੈ ਕੇ ਆਈ ਹਾਂ, ਨਵੀਆਂ ਆਈਆਂ ਨੇ ਸਾਰੀਆਂ ਕਲੈਕਸ਼ਨਾਂ। ਕੋਸ਼ਿਸ਼ ਕਰਾਂਗੀ ਸਭ ਦਾ ਰੇਟ ਦੱਸ ਦਿਆਂ, ਅਗਰ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਟੌਪ ਤੁਹਾਨੂੰ ਸ਼ਿਮਰ ਵਿੱਚ ਮਿਲੇਗਾ, ਚਾਰ ਰੰਗਾਂ ਵਾਲੀ ਕਲੈਕਸ਼ਨ ਹੈ। ਇਹ ਜਿਹੜੀ ਕਲੈਕਸ਼ਨ ਹੈ ਕਾਟਨ ਵਿੱਚ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, 1400 ਰੁਪਏ ਦਾ ਪ੍ਰਾਈਸ ਹੈ। ਹੈਂਡ ਵਰਕ ਹੋਇਆ ਹੈ, ਐਮਬ੍ਰੋਇਡਰੀ ਹੋਈ ਹੈ, ਬਾਟਮ ਕਾਟਨ ਦਾ, ਦੁਪੱਟਾ ਜਿਹੜਾ ਉਹ ਤੁਹਾਨੂੰ ਮਲਮਲ ਕਾਟਨ ਦਾ ਮਿਲੇਗਾ, 1400 ਰੁਪਏ ਦਾ ਰੇਟ ਹੈ। ਇਹ ਜਿਹੜੀ ਕਲੈਕਸ਼ਨ ਹੈ 2.5 ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਨਾਲ ਲੈਸ ਲੱਗੀ ਵਾਲੀ ਸ਼ਰਟ ਦਾ ਫੈਬਰਿਕ ਮਿਲੇਗਾ, 790 ਰੁਪਏ ਦਾ ਰੇਟ ਹੈ। ਮਸਲੀਨ ਦਾ ਦੁਪੱਟਾ ਮਿਲੇਗਾ, ਬਾਟਮ ਤੇ ਵੀ ਵਰਕ ਹੈ। ਜਿਹੜੀਆਂ ਕਲੈਕਸ਼ਨਾਂ ਫਿਲਹਾਲ ਚੱਲ ਰਹੀਆਂ ਨੇ, ਇਹਨਾਂ ਵਿੱਚ ਮੋਸਟਲੀ ਜਿਹੜੇ ਕਿ ਬਾਟਮ ਨੇ ਉਹ ਤੁਹਾਨੂੰ ਵਰਕ ਵਾਲੇ ਮਿਲਣਗੇ। ਇਹ 630 ਰੁਪਿਆਂ ਦੇ ਵਿੱਚ ਲੀਸੀ ਪੀਸੀ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਦਾ ਫੈਬਰਿਕ 2.5 ਮੀਟਰ ਦਾ, ਦੁਪੱਟਾ ਮਸਲੀਨ ਦਾ ਮਿਲੇਗਾ। ਇਹਨਾਂ ਦੇ ਵਿੱਚ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਇਹਨਾਂ ਦੇ ਮੋਸਟਲੀ ਜਿਹੜੇ ਬਾਟਮ ਨੇ ਉਹ ਐਮਬ੍ਰੋਇਡਰੀ ਵਾਲੇ ਨੇ। 900 ਦੇ ਵਿੱਚ ਪਿਓਰ ਕੈਮਰਿਕ ਕਾਟਨ ਦੇ ਵਿੱਚ ਮਸਲੀਨ ਦੁਪੱਟੇ ਨਾਲ ਸੂਟ ਆਇਆ। ਇਹਨਾਂ ਸੂਟਾਂ ਵਿੱਚ ਜਿਹੜੇ ਬਾਟਮ ਨੇ ਉਹ ਜ਼ਿਆਦਾਤਰ ਐਮਬ੍ਰੋਇਡਰੀ ਵਾਲੇ ਨੇ, ਕੁਛ ਤੇ ਪ੍ਰਿੰਟਡ ਹੈਗੇ ਨੇ। ਤੇ ਇਹ ਜਿਹੜੇ ਇਹ ਚਾਰ ਰੰਗਾਂ ਵਿੱਚ ਐਮਬ੍ਰੋਇਡਰੀ, ਬਾਟਮ ਤੇ ਵੀ ਐਮਬ੍ਰੋਇਡਰੀ, 1100 ਰੁਪਏ ਦਾ ਰੇਟ ਹੈ। ਤੇ ਜਿਹੜੀਆਂ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਐਡ ਕੀਤੀਆਂ ਨੇ, ਸਭ ਤੇ ਜਿਹੜੇ ਸ਼ਿਪਿੰਗ ਚਾਰਜਸ ਨੇ ਉਹ ਬਿਲਕੁਲ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਮੈਂ ਇੱਥੇ ਦੱਸਾਂਗੀ ਉਹੀ ਫਾਈਨਲ ਰੇਟ ਹੋਏਗਾ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਸ਼ਰਟ ਤੁਹਾਨੂੰ ਸਲੱਬ ਕਾਟਨ ਦੇ ਵਿੱਚ 2.5 ਮੀਟਰ ਦੀ ਡਿਜੀਟਲ ਪ੍ਰਿੰਟ ਨਾਲ ਮਿਲੇਗੀ, ਬਾਟਮ ਕੈਮਰਿਕ ਕਾਟਨ ਦਾ ਮਿਲੇਗਾ 2.5 ਮੀਟਰ ਦਾ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ 1100 ਦੇ ਵਿੱਚ। ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਸੇਮ ਸੇਮ ਸੂਟ ਬਾਈ ਕਰਨੇ ਆ ਜਾਂ ਡਿਫਰੈਂਟ ਡਿਫਰੈਂਟ। ਟੋਟਲ ਤੁਹਾਨੂੰ 15 ਮੀਟਰ ਕੱਪੜਾ ਜਿਹੜਾ ਉਹ ਤੁਹਾਨੂੰ 1100 ਦੇ ਵਿੱਚ ਮਿਲ ਜੇਗਾ। ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ, ਪ੍ਰਿੰਟ ਬੜੇ ਪਿਆਰੇ ਨੇ। ਬਾਟਮ ਤੁਹਾਨੂੰ 2.5 ਮੀਟਰ ਦਾ ਪਲੇਨ ਮਿਲੇਗਾ ਕੈਮਰਿਕ ਕਾਟਨ ਦੇ ਵਿੱਚ। ਸ਼ਰਟ ਜਿਹੜੀ ਹੈ ਉਹ ਤੁਹਾਨੂੰ ਸਲੱਬ ਕਾਟਨ ਦੇ ਵਿੱਚ ਮਿਲੇਗੀ ਡਿਜੀਟਲ ਪ੍ਰਿੰਟ ਦੇ ਨਾਲ 2.5 ਮੀਟਰ ਦੀ। ਇਹਨਾਂ ਵਿੱਚ ਜਿਹੜੇ ਰੰਗ ਫਿਲਹਾਲ 30 ਤੋਂ ਉੱਪਰ ਆਏ ਨੇ ਤੇ ਸਾਰੇ ਹੀ ਡਿਜ਼ਾਈਨ ਤੇ ਪੈਟਰਨ ਜਿਹੜੇ ਵੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਤੁਸੀਂ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ। ਸਟੇਟਸ ਵੇਖਣੇ ਆ ਤਾਂ ਨੰਬਰ 'ਤੇ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਅਗਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀ ਜਿਹੜੀਆਂ ਕਿ ਸੂਟਾਂ ਦੀਆਂ ਅਪਡੇਟਸ ਆ ਉਹ ਤੁਹਾਨੂੰ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਾਲੇ ਸਾਰੇ ਸੂਟ ਜਿੰਨੇ ਵੀ ਐਡ ਕੀਤੇ ਨੇ ਅਵੇਲੇਬਲ ਨੇ, ਰੇਟ ਸਭ ਦਾ ਬੜਾ ਅਫੋਰਡੇਬਲ ਹੈ। ਕੋਸ਼ਿਸ਼ ਕੀਤੀ ਹੈ ਕਿ ਸਭ ਦਾ ਰੇਟ ਦੱਸ ਦਈਏ, ਅਗਰ ਕਿਸੇ ਦਾ ਨਹੀਂ ਦੱਸਿਆ ਗਿਆ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਦੇ ਨਾਲ ਪੁੱਛ ਲੈਣਾ। ਅੱਜ ਦੀਆਂ ਕਲੈਕਸ਼ਨਾਂ ਸਪੈਸ਼ਲ ਗਰਮੀਆਂ ਲਈ ਸਪੈਸ਼ਲ ਲੈ ਕੇ ਆਈ ਹਾਂ। ਚਲੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.